ਜੀ। ਕੀ ਹਾਲ ਚਾਲ ਹੈ ਜੀ? ਸਾਰੇ ਠੀਕ ਠਾਕ ਹੋਵੋਗੇ, ਆਪਾਂ ਵਧੀਆ। ਆਜੋ ਜੀ ਲਾਈਵ 'ਚ।
ਹਾਂਜੀ,
ਬਾਰਾਂ ਹੋ ਗਏ ਆ ਜੀ। ਆਪਾਂ ਹਲੇ ਦੁਕਾਨ ਤੇ ਹੀ ਆ। ਗਰਮੀ ਬਹੁਤ ਹੋ ਰਹੀ ਹੈ ਜੀ, ਕੋਈ ਹਾਲ ਨਹੀਂ।
ਕੱਪੜੇ ਵੀ ਸਿਉਂਦੇ ਨੇ ਕਲਰ ਵੀ ਲਿਆ।
ਮੇਰੇ ਸਟੂਡੈਂਟ ਸਲਵਾਰ ਖੜੀ ਕਰੀ ਜਾਂਦੇ ਆ, ਉਹਨਾਂ ਨੂੰ ਚਾਰ ਸਿਉਣਾ ਮਾਰਨ ਨੂੰ ਆਖੀਆਂ ਤੇ ਕੰਮ ਘੱਟ ਤੇ ਹਾਸਾ ਜ਼ਿਆਦਾ ਹੋ ਰਿਹਾ ਉਹਨਾਂ ਕੋਲੇ। ਚਲੋ ਵੇਖਦੇ ਹਾਂ।
ਸਿੱਧਾ ਨਹੀਂ
ਸਹੀ ਹੈ। ਇੱਧਰਲੇ ਚ ਬਲ ਹੋਊਗਾ ਭੈਣੇ।
ਨਹੀਂ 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 ਨਹੀਂ, ਉਹ ਨਹੀਂ ਸੀਗੀ ਗੱਲ, ਗੱਲ ਹੋਰ ਸੀ।
ਪੁੱਠੇ ਜੜ ਤੇ। ਹਾਂ ਹਾਂ, ਪਾਤਾ ਖੋਰੂ, ਦੇਖ ਲਿਆ ਮੈਂ। ਚਲੋ ਇੱਕ ਸਲਾਈ ਸਿਉਣ ਦੇੜ ਲਓ, ਕੋਈ ਦੇੜ ਲਓ, ਵਲ ਨਿਕਲ ਜੂਗਾ।
ਹਾਂ,
ਕਿੱਦਾਂ ਦਾ ਹੋ ਗਿਆ ਇਹ, ਮੈਨੂੰ ਦੇਖਣ ਦੇ, ਖੜ ਜਾ ਪੁੱਤ।
ਮੈਨੂੰ ਐ ਹੁੰਦਾ ਮੈਂ ਸਹੀ ਕਰੀ ਸੀਗੀ।
ਹਾਂਜੀ, ਸਤਿ ਸ੍ਰੀ ਅਕਾਲ। ਉਹਦੇ ਵਿੱਚ ਸਟੈਂਡ ਪਿਆ ਸੀ ਵੀਰੇ, ਮੈਨੂੰ ਕੱਢ ਕੇ ਫੜਾ ਪੱਛਮ ਵਾਲੇ ਲਿਫਾਫੇ 'ਚ। ਆਹ ਥੱਲੇ ਪਿਆ ਲਿਫਾਫਾ ਪੱਛਮ ਵਾਲਾ, ਉਹ ਮਗਰ।
ਬੋਲ ਬਾਈ ਸਹੀ ਸਹੀ ਗੜਬੜ ਨਹੀਂ, ਸਹੀ ਹੈ ਨਾ।
ਹਾਂ, ਸਟਾਰਟਿੰਗ ਤੋਂ ਉਧਰ ਨੂੰ ਲੈ ਜਾ ਕੇ ਵੇਖ। ਪੈ ਗਿਆ ਪੁੱਤ ਵਲ, ਮੈਨੂੰ ਦਿਸ ਰਿਹਾ।
ਹਾਏ ਓਏ, ਇੱਥੋਂ ਦੀ ਲਾ ਕਿੱਧਰ ਦੀ ਗਿਆ
ਇੱਕ ਇੱਕ ਕੁੰਦੇ ਚ ਵਲ ਪੈ। ਇੱਕ ਸਲਾ ਪਹੁੰਚੇ ਵਾਲੀ ਸਿਉਣ ਦੇੜ ਲਓ, ਉਹਦੇ ਚ ਵਲ ਪੈ ਜਾਣਾ।
ਆ ਇੱਧਰਲਾ ਡੇਢ ਆ ਦੇ ਦੇ।
ਹਾਂ ਹਾਂ, ਬਸ ਇੱਕ ਇੱਕ ਸਿਉਣ ਦੇੜ ਲਓ, ਕੋਈ ਦੇੜ ਲਓ, ਚਾਹੇ ਤਾਂ ਛੋਟੀ ਦੇੜ ਲਓ।
ਹੋਰ ਕੋਈ ਨਾ।
ਕੌਨਫੀਡੈਂਸ ਲੋ ਡਾਊਨ ਕਰ ਲੇਤੇ ਹੈ ਬੱਚੇ ਵੀ, ਗੱਲ ਮੰਨਦੇ ਨਹੀਂ। ਹਾਂਜੀ, ਕੀ ਹਾਲ ਹੈ? ਆ ਜਾਓ ਜਲਦੀ ਜਲਦੀ ਲਾਈਵ ਦੇ ਵਿੱਚ। ਜਲਦੀ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ ਜੀ। ਮੈਂ ਤੁਹਾਨੂੰ ਬੈਕ ਕੈਮਰਾ ਕਰਕੇ ਵਿਖਾ ਦਿੰਦੀ ਹਾਂ ਮੇਰੇ ਸਟੂਡੈਂਟ ਸਿਲਾਈ ਵਾਲੇ ਕਿੱਦਾਂ ਕੁਛ ਕਰ ਰਹੇ ਆ। ਤੁਸੀਂ ਹੱਸੀ ਜਾਓਗੇ। ਬੱਚੇ ਗੁੱਸਾ ਕਰ ਜਾਂਦੇ ਜੀ, ਫਿਰ ਮੈਂ ਤਾਂਹੀਓ ਨਹੀਂ ਦਿਖਾਉਂਦੀ ਜੀ। ਇੱਕ ਤਾਂ ਕਹਿੰਦਾ ਸਾਡੀ ਬੇਇੱਜ਼ਤੀ ਹੋ ਜਾਂਦੀ, ਤੁਸੀਂ ਰਹਿਣ ਦਿਓ ਦਿਖਾਉਣ ਨੂੰ।
ਲਾਈਵ ਮੈਨੂੰ ਤਾਂ ਕਹਿਣਗੇ ਆ ਵੇਖ ਲੈ, ਵੇਖੀ ਟੇਲਰ ਬਣੀ।
ਮੇਰਾ ਕੈਮਰੇ ਦੇ ਵਿੱਚ ਬੜਾ ਹੀ ਰੰਗ ਕਾਲਾ ਆ ਰਿਹਾ। ਕੀ ਕਰਕੇ ਬਹੁਤ ਗਰਮੀ, ਪਤਾ ਨਹੀਂ ਕੀ ਕੀ ਕੁਛ ਹੋ ਰਿਹਾ, ਸ਼ਕਲ ਦੀ ਆਪਦੀ ਵੀ ਵਿਗੜੀ ਪਈ ਹੈ ਗਰਮੀ ਨਾਲ, ਕੋਈ ਹਾਲ ਨਹੀਂ ਹੈਗਾ।
ਕਿੰਨੇ ਚਿਰ ਕਰਨਾ ਪਊਗਾ।
ਹਾਂਜੀ, ਇਸ ਤਰ੍ਹਾਂ ਇਹਨਾਂ ਨੇ ਇੱਕ ਪੌਂਚੇ ਵਾਲੀ ਸਿਉਣ ਉਲਟਾਈ ਕਰਤੀ ਸੀ, ਸਿਲਾਈ ਉਹਦੀ ਉਲਟੀ ਤੇ ਬਲ ਪੈ ਗਿਆ ਸਲਵਾਰ ਦੇ ਵਿੱਚ। ਹੁਣ ਦੋਨੋਂ ਜਲਦੀ ਜਲਦੀ ਹੁਣ ਉਧੇੜ ਰਹੀਆਂ ਵੀ ਕਿਤੇ ਆਂਟੀ ਨੂੰ ਪਤਾ ਨਾ ਲੱਗ ਜੇ, ਤੇ ਮੈਂ ਤੁਹਾਨੂੰ ਤਾਂਹੀਓ ਦਿਖਾ ਰਹੀ ਹਾਂ। ਮੈਂ ਕਿਹਾ ਵੀ ਅੱਧਾ ਘੰਟਾ ਤੇ ਇਹਦੇ ਵਿੱਚ ਤੁਸੀਂ ਸਲਵਾਰ ਖੜੀ ਕਰਨੀ ਹੈ, ਤੇ ਦੋਨਾਂ ਨੇ ਫਿਰ ਚੱਕ ਤੇ ਚੌਂਟੇ। ਹਾਂਜੀ,
ਸ਼ੁਕਰ ਮਾਸੀ ਮੈਂ ਬੜਾ ਫਿਰ
ਉੱਚੀ ਬੋਲੋ, ਫਿਰ ਮੈਨੂੰ ਵੀ ਸੁਣ ਜੂਗਾ।
ਸਾਨੂੰ ਤਾਂ ਟਾਈਮ ਲੰਘ ਗਿਆ ਜੀ, ਅਸੀਂ ਤਾਂ ਚੱਕਣੀ ਸੀ ਚਾਹੁੰਦੇ, ਅਸੀਂ ਤਾਂ ਤੇ ਚਾਹੁੰਦੇ।
ਨਹੀਂ ਨਹੀਂ, ਬਸ ਹਲੇ ਤਾਂ ਬਾਰਾਂ ਸਵਾ ਬਾਰਾਂ ਹੀ ਹੋਏ ਹਲੇ ਤਾਂ।
ਹਾਂ,
ਹੋ ਜੂਗਾ ਤੁਹਾਡੇ ਟਾਈਮ ਵੇਲੇ ਨੂੰ ਤੁਸੀਂ ਕਰ ਦੋਗੇ ਕੰਪਲੀਟ।
ਹੁਣ ਸਹੀ ਕਰਕੇ ਲਾਵਾਂਗੇ
ਲੈ ਮੈਂ ਸਹੀ ਕਰਕੇ ਲਾ ਦੂੰ।
ਯਾਰ।
ਹੁਣ ਦੋ ਡੇਢ ਤੋਂ ਇੱਕ ਮਰੀ ਨਹੀਂ ਸੀ ਹਲੇ।
ਹਾਏ, ਮਾਰਨੀ ਸੀਗੀ, ਸ਼ੁਕਰ ਕਰ ਮਾਸੀ ਤੂੰ।
ਉਹ ਟੇਢਾ ਲੈ ਗਏ ਪਹਿਲਾਂ ਹੀ।
ਉਹ ਤੁਸੀਂ ਇੱਕ ਦੇ ਵਿੱਚ ਵਿੱਚ ਉਲਟਾਤਾ।
ਹੂੰ।
ਉਰੇ ਲਿਆ।
ਕਾਲੀ ਦੇ ਅੱਗੇ ਟੋਏ ਟੋਏ ਉਹ ਯਾਦ ਹੋ ਗਈ।
ਹਾਂਜੀ, ਸ਼ੀ ਸ਼ੀ ਸ਼ੀ।
ਆਹ ਕੀ ਸੀ? ਪੇਟੀ ਪੁੱਟੀ ਤਾਂ ਨਹੀਂ ਸੀ?
ਨਾ ਨਾ, ਇਹ ਤਾਂ ਵੈਸੇ ਹੀ ਹੈ ਬਸ।
ਇਹ ਤਾਂ ਹਲੇ ਜੜੇ ਹੀ ਨਹੀਂ, ਇੱਧਰ ਹੀ ਇੱਧਰ ਕੋਕੇ ਲਾ ਦੇ।
ਦੇਖ ਲਓ ਉਧਰਲੇ ਪਾਸੇ।
ਆਹ ਮਾਰ ਸੀ ਮੇਰੇ ਸਿਉਣ ਹੁਣ ਪੁੱਤ।
ਹਾਂਜੀ।
ਇਹ ਜੜਨਾ ਹੀ ਹੋ ਜਾਣਾ ਆਪਾਂ।
ਹਾਂਜੀ, ਇੱਥੋਂ ਭਰ ਲਾ।
ਯਾਰ ਆ ਮਾਸੀ, ਮੈਨੂੰ ਨਾ ਇੱਕ ਆਹ ਦਿੱਕਤ ਆਉਂਦੀ ਸੀ ਵੀ ਆਹ ਇੰਨਾ ਐਕਸਟਰਾ ਨਾਲ ਜ਼ਰੂਰੀ ਹੋਇਆ ਪਿਆ ਹੈਗਾ, ਇਹਨੂੰ ਵੀ ਕੱਟ ਦੇ ਇਹਨੂੰ।
ਕੈਂਚੀ ਲਿਆਓ।
ਇਹ ਡਿੱਕਾ ਜਿਹਾ ਲਾ ਦਿੰਦੇ।
ਹਾਂ,
ਇੱਥੋਂ ਹੀ ਤੁਸੀਂ ਚੱਕਰ ਬੰਨ ਕੇ ਸਾਰਾ ਉਲਟਾ ਫੁਲਟਾ ਕਰਕੇ ਰੱਖਤਾ ਹਨਾ। ਪੁੱਛਿਆ ਨੀ, ਖਲਾਰਾ ਹੀ ਪਾਤਾ।
ਤੁਸੀਂ ਕਹਿੰਦੇ ਚੱਕ ਤੋਂ ਫਟੇ ਸੀ, ਚੱਕ ਤੇ ਫਟੇ ਜੀ।
ਬਹੁਤ ਸਿਆਣੇ ਆ, ਬਹੁਤ ਸਿਆਣੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਐ ਨੀ ਪੁੱਤ, ਪਤਾ ਕੀ, ਉਹਨਾਂ ਟਾਈਮ ਨਾਲ ਤੁਸੀਂ ਵੇਸਟ ਕਰ ਲਿਆ, ਫਿਰ ਉਹਦਾ ਕੀ ਗਿਆ? ਉਹਨੂੰ ਦੁਬਾਰਾ ਕੱਟ ਕਰਕੇ ਸਹੀ ਕਰ ਲੈ ਸਕਦੇ ਸੀ ਇਸ ਤਰ੍ਹਾਂ।
ਪਾਣੀ ਪੀ ਲੈ ਬੁੱਢੇ ਸੰਗ ਸੁੱਕ ਗਿਆ।
ਕੈਂਪਰ ਡਿਊਟੀ ਛੱਡ ਦੇ। ਸਾਡਾ ਇੱਕ ਸਟੂਡੈਂਟ ਦਾ ਹੀ ਪਾਣੀ ਪੀ ਜਾਂਦਾ ਜਮਾਂ ਨਰਸਰੀ ਕੇਜੀ ਦੇ ਬੱਚਿਆਂ ਵਾਲਾ ਹਾਲ ਹੈ ਉਹਦਾ। ਇਸ ਤਰ੍ਹਾਂ ਦੇ ਅਸੀਂ ਹੁਣ ਥੱਲੇ ਤੱਕ ਸਿੱਧੀ ਕਰਦੀ ਬਸ, ਇੱਧਰੋਂ ਐ ਕਰ ਲਓ।
ਠੀਕ।
ਨਰਸਰੀ ਕੇਜੀ ਵਾਲੇ ਬੱਚੇ ਨੀ ਜਦੋਂ ਟੈਸਟ ਆਖਦੇ, ਮੈਡਮ ਜੀ ਪਾਣੀ ਪੀਏ ਕਿ ਬਾਥਰੂਮ ਜਾਏਗੀ, ਸਾਡੇ ਬੱਚੇ ਵੀ ਇਸ ਤਰ੍ਹਾਂ ਹੀ ਕਰ ਰਹੇ। ਹਾਂਜੀ, ਹੈਲੋ।
ਆਇਓ।
ਮੈਨੂੰ ਹੱਥ ਆ ਗਿਆ। ਜਿਹੜਾ ਸਾਡਾ ਬੱਚਾ ਬਾਹਲਾ ਸਾਨੂੰ ਠੱਠ ਕਰਦਾ, ਜਿਹੜਾ ਸਾਡਾ ਬੱਚਾ ਛੋਟਾ ਉਹ ਨਹੀਂ ਠੱਠ ਕਰਦਾ ਗਾ। ਚਲੋ ਜੀ, ਇੱਦਾਂ ਹੀ ਹਨਾ ਹੱਸ ਖੇਡ ਕੇ ਟਾਈਮ ਲੰਘ ਜਾਂਦਾ ਹੈਗਾ। ਤੇ ਇਹਨਾਂ ਕੋਲੇ ਦੋ ਢਾਈ ਘੰਟੇ ਹੁੰਦੇ ਆ ਇੱਥੇ ਬਸ।
ਹੋਰ
ਵੈਸੇ ਇਹਨਾਂ ਨੇ ਇੱਕ ਸੂਟ ਵਧੀਆ ਸਟਿਚ ਕਰ ਲਿਆ ਹੈਗਾ ਤੇ ਬਸ ਪ੍ਰੈਸ ਵੀਡੀਓ ਹਲੇ ਆਪਾਂ ਉਹਦੀ ਬਣਾਉਣੀ ਹੈਗੀ ਤੇ ਸਿਲਾਈ ਦਾ ਪ੍ਰੈਸ ਕਰਨ ਵਾਲਾ ਰਹਿੰਦਾ ਹੈਗਾ, ਤੇ ਤੁਹਾਨੂੰ ਪ੍ਰੈਸ ਕਰਕੇ ਵਿਖਾਵਾਂਗੇ।
ਉਹਦੀ ਅਸੀਂ ਤੁਹਾਨੂੰ ਵੀਡੀਓ
ਤੇ ਦੂਜਾ ਸੂਟ ਅੱਜ ਕੱਟਿਆ ਹੈਗਾ, ਉਹਦੀ ਵੀਡੀਓ ਤੁਹਾਨੂੰ ਸ਼ਾਮ ਨੂੰ ਮਿਲ ਜੂਗੀ। ਤੇ ਹੁਣ ਸਲਵਾਰ ਖੜੀ ਕਰੀ ਜਾਂਦੇ ਆ, ਫਿਰ ਬਸ ਬੈਲਟ ਲਾ ਕੇ ਤੇ ਬਲ ਪਾ ਦਿਆਂਗੇ। ਇਹ ਆਪਾਂ ਬਾਰਾਂ ਤੇਰਾਂ ਸਾਲ ਦਾ ਬੱਚਾ ਹੈਗਾ, ਉਹਦਾ ਪੰਜਾਬੀ ਸੂਟ ਕੱਟਿਆ ਹੈਗਾ, ਸਲਵਾਰ ਸੂਟ ਜਿਹਨੂੰ ਆਪਾਂ ਕਹਿ ਦਿੰਦੇ ਹਾਂ।
ਸਟੂਡੈਂਟ ਥੋੜ੍ਹੇ ਜਿਹੇ ਮੇਰੇ ਢਿੱਲੇ ਵਾਲੇ ਚੱਲਦੇ ਆ। ਪਹਿਲਾਂ ਤਾਂ ਇਹਨਾਂ ਦਾ ਦਸ ਵਜੇ ਦਾ ਟਾਈਮ ਹੈ ਤੇ ਗਿਆਰਾਂ ਵਜੇ ਨੂੰ ਪਹੁੰਚਦੇ ਆ ਮੇਰੇ ਕੋਲ, ਕਿਉਂਕਿ ਬੱਚੇ ਸਕੂਲ ਉੱਠ ਜਾਂਦੇ, ਫਿਰ ਉਹਨੂੰ ਕੰਮ ਕੁਮ ਕਰਕੇ ਆਉਣਾ ਪੈਂਦਾ ਹੌਲੀ ਹੌਲੀ। ਚਲੋ ਕੋਈ ਗੱਲ ਨਹੀਂ, ਆ ਤਾਂ ਜਾਂਦੇ ਆ, ਕੋਸ਼ਿਸ਼ ਤਾਂ ਕਰਦੇ ਆ। ਹਾਂਜੀ, ਕਿੱਥੋਂ ਕਿੱਥੋਂ ਤੁਸੀਂ ਲਾਈਵ ਦੇ ਵਿੱਚ ਜੁੜੇ ਹੋ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ।
ਮੈਨੂੰ ਵੀ ਦੇ ਮੈਨੂੰ ਵੀ ਭੇਜੋ ਕਿੱਥੇ ਲਾਇਆ
ਚੜ੍ਹਦੀ ਕਲਾ ਚੈਨਲ ਖੋਲ ਲਾ, ਤੇ ਲਾਈਵ ਵੀ ਲਾਈਵ ਸੀ।
ਹੂੰ।
ਚੜ੍ਹਦੀ ਕਲਾ ਚੈਨਲ ਖੋਲ ਲੈ।
ਪਤਾ ਨਹੀਂ ਕੀ ਪਾਸਵਰਡ ਹੈ। ਨਾ ਮੈਂ ਤਾਂ
ਫੋਨ ਦਾ ਪਾਸਵਰਡ ਫੋਨ ਦਾ ਪਾਸਵਰਡ ਕਿਸੇ ਨੂੰ ਦੱਸੀ ਦਾ ਥੋੜ੍ਹੀ ਹੁੰਦਾ।
ਇਹਨੂੰ ਦੱਸਿਆ ਹੈ ਤਾਂ ਇੱਕ ਦੋ
ਖਲੋ ਜਾ।
ਦੇਖੋ ਜੀ, ਹਨਾ, ਫੋਨ ਦਾ ਪਾਸਵਰਡ ਇੱਕ ਦੂਜੀ ਨੂੰ ਦੱਸ ਰਹੀ ਹਾਂ। ਸਾਡੇ ਵਾਲੇ ਗ੍ਰੇਟ ਆ ਬੱਚੇ।
ਫੈਸਲਾ ਬੰਦ ਰਿਹਾ।
ਲੈ ਮੈਂ ਕੱਢ ਕੇ ਦੇਵਾਂ।
ਮੇਰਾ ਫੋਨ ਵੀ ਦੇਖ ਲਓ ਜੀ ਕਿੰਨਾ ਸੋਹਣਾ। ਲਾਈਵ ਚੱਲ ਰਿਹਾ।
ਐਪਲ ਵਾਲੇ ਦੇ ਤਰ੍ਹਾਂ ਦੇ ਐ ਪਿੱਛੇ ਕੈਮਰੇ,
ਵਿੱਚ ਵੀਹ
ਪਰ ਇਹ ਐਪਲ ਨਹੀਂ ਗਾ, ਬਲੈਕ ਆਈਫੋਨ।
ਵਿੱਚ ਵੀਹ ਦਾ ਨੋਟ ਵੀ ਪਾ ਕੇ ਰੱਖ ਦਿਆਂਗੇ।
ਵੱਜ ਗਈ ਸਿਉਣੇ ਦੇ।
ਹਾਂ, ਬਸ ਥੋੜੀ ਹੈਗੀ।
ਮੈਂ ਕਿਹਾ ਵਿੱਚ ਵੀਹ ਦਾ ਨੋਟ ਪਾ ਕੇ ਵੀ ਰੱਖ ਦਿਆਂਗੇ।
ਤੇਰੇ ਕੋਲ ਸਿਮ ਕਾਹਦੀ ਆ?
ਜੀਓ।
ਰੇਂਜ ਦਾ ਪੂਰਾ ਵੀ
ਜੀਓ ਦੀ ਰੇਂਜ ਤਾਂ ਪੂਰੀ ਫੁੱਲ ਆ ਆਪਣੇ ਤਾਂ ਯਾਰ। ਪਤਾ ਨਹੀਂ ਮੇਰੀ ਨਹੀਂ ਆਉਂਦੀ ਰੇਂਜ ਇਹਦੀ।
ਬਸ ਫਿਰ ਤੇਰਾ
ਹੈ ਨਹੀਂ ਰੇਂਜ।
ਫੋਨ ਹੀ ਟਿੱਬਾ।
ਫੋਨ ਦਾ ਸਿਸਟਮ ਲੋਡ ਕਰਨ ਵਾਲਾ ਕਰ ਦੇਂਗੇ ਤੇ ਕਰ ਦੇ।
ਕਿਹੜਾ ਸਿਸਟਮ ਹੋ ਗਿਆ?
ਭੈਣੇ, ਰੇਂਜ ਨਹੀਂ ਆ ਰਹੀ ਜਮਾਂ।
ਸੱਚੀ ਇਹ ਤਾਂ ਰੇਂਜ ਨਹੀਂ ਆਉਂਦੀ, ਪਤਾ ਨਹੀਂ ਕਾਹਤੋਂ ਨਹੀਂ ਆਉਂਦੀ।
ਹਾਂ ਲਓ।
ਜੀਓ ਦਾ ਹੈਗਾ ਇਹ। ਰੇਂਜ ਚ ਲੈ ਡਾਟਾ ਤਾਂ ਆਉਣੀ ਕਰ।
ਮੈਂ ਤਾਂ ਡਾਟੇ ਡੂਟੇ ਵੀ ਨਹੀਂ ਗਈ ਨਹੀਂ ਭੈਣੇ ਤੇਰੇ ਫੋਨ ਤੇ। ਮੈਂ ਤਾਂ ਸਬਸਕ੍ਰਾਈਬ ਵਾਲੇ ਪਾਸੇ ਗਈ ਸੀ, ਹੁਣ ਚੈਨਲ ਖੋਲਦੀ ਹਾਂ। ਬਹੁਤ ਸਿਆਣੇ ਆ, ਬਹੁਤ ਸਿਆਣੇ। ਤੇ ਡਾਟਾ ਬੰਦ ਕਰਨ ਦੀ ਕੀ ਲੋੜ ਹੈ ਮੋਬਾਈਲ ਦਾ? ਮੈਂ ਤਾਂ ਕਦੇ ਡਾਟਾ ਬੰਦ ਹੀ ਨਹੀਂ ਕੀਤਾ ਫੋਨ ਦਾ।
ਮੈਂ ਤਾਂ ਬੰਦ ਕਰ ਦਿੰਦੀ, ਛੱਡ ਜਾ।
ਆ ਗਿਆ, ਲਾਈਵ ਸ਼ੋਅ ਹੋਈ ਜਾਂਦਾ, ਹੁਣ ਕਰ ਲਾ।
ਹਾਂ
ਉਹ ਤਾਂ ਬਾਬਾ।
ਹਾਂ, ਸਿਆਰੇ ਲਾਈਵ, ਚੜ੍ਹਦੀ ਕਲਾ ਚੈਨਲ ਲਾਈਵ ਹੈ। ਅਸੀਂ ਵੀ ਲਾਈਵ ਜੁੜ ਗਏ ਹੁਣ।
ਚਲੋ ਤੁਸੀਂ ਲਾਈਵ ਜੁੜਨ ਨੂੰ ਰਹਿਣ ਦਿਓ, ਕੋਈ ਗੱਲ ਨਹੀਂ, ਆਪਾਂ ਤੁਹਾਡੇ ਕੋਲੇ ਹੀ ਬੈਠੇ ਆ। ਤੁਸੀਂ ਕੰਮ ਤੇ ਧਿਆਨ ਦਿਓ।
ਮੈਨੂੰ ਐਂ ਦੱਸ ਵੀ ਸਾਰਾ ਕੁਝ ਕਿਵੇਂ ਕਰੀਦਾ ਹੁੰਦਾ ਇੱਕ।
ਹਾਂਜੀ।
ਮੈਨੂੰ ਕੈਂਚੀ ਤਾਂ ਦੇ ਦੋ ਕੋਈ।
ਕੋਮਲ ਜੀ, ਪਲੀਜ਼ ਕੰਮ ਤੇ ਧਿਆਨ।
ਓਕੇ, ਮਾਸੀ, ਕੈਂਚੀ ਫੜਾਈ।
ਵੀ ਆਪਣੇ ਪਿੰਡ ਚ ਕੋਈ ਦੇਖਦਾ ਹੋਇਆ ਨਾ, ਕੁੱਟ ਲਓ ਵੀ।
ਇੱਧਰ ਆਵਾਜ਼ ਵਿੱਚ ਆਉਂਦੀ ਹੈ ਪਲੀਜ਼, ਤੁਸੀਂ ਬੰਦ ਕਰ ਦਿਓ।
ਇੱਕ ਹੋ ਗਿਆ।
ਮੈਂ ਕਰੀ ਇਹ ਗੱਲ ਹੋਆ।
ਮੈਨੂੰ ਫੜਾ ਸਿੰਘ।
ਹੁਣ ਤਾਂ ਮੈਂ ਸਹੀ ਜੋੜੂ ਮਾਸੀ।
ਵਾਲ ਹਲੇ ਵੀ ਪੁੱਤ ਇੱਧਰ ਪਿਆ ਪਿਆ।
ਆਹ ਵਾਲਾ ਐਂ ਕਰ।
ਹਾਂ, ਹੁਣ ਇਹਨਾਂ ਦੋਨਾਂ ਨਾਲ ਪਹੁੰਚਾ ਜੋੜ ਲਾ, ਉਹ ਤੁਹਾਡੇ ਕੋਲੇ ਪਿਆ ਇੱਧਰ।
ਆਹ ਨਾ।
ਜਿਹਦਾ ਥੱਲਿਓਂ ਕੱਟ ਪਾਈ ਪਹੁੰਚੇ ਜੋ ਥੱਲੇ ਪਾਸਾ ਕਰਨਾ ਤੇ ਉਹ ਉੱਪਰ ਕਰ ਦਿਓ ਬਸ।
ਹਾਂ, ਸਹੀ ਥੱਲੇ ਆ। ਇਹ ਤਾਂ ਪੁੱਠ ਸਿੱਧੇ ਹਿੱਸਾ।
ਕੁਰਸੀ ਦੇ ਇਹ ਭੁੱਲ ਗਈ ਮੈਂ।
ਬਸ ਮੈਨੂੰ ਇੱਥੇ ਸਮਝ ਆ ਗਈ।
ਖੜ ਜਾ, ਖੜ ਜਾ ਯਾਰ, ਖੜ ਜਾ ਇੱਕ ਮਿੰਟ। ਇਹ ਆਹ ਵਾਲਾ ਪੁੱਠਾ ਦੱਸਾਂ।
ਚਲੋ ਜੀ, ਆਪਾਂ ਦਸ ਕੁ ਮਿੰਟ ਹੋਰ ਚਲਾਉਣੇ ਆ ਲਾਈਵ 'ਚ। ਆ ਜਾਓ ਜਿਹਨੇ ਆਉਣਾ ਹੈਗਾ, ਤੇ ਸ਼ੇਅਰ ਕਰ ਦਿਓ ਤੇ ਨਾਲੇ ਲਾਈਕ ਕਰ ਦਿਓ ਜੀ।
ਹਾਂ, ਮੇਰੇ ਸਕੂਲ ਵਾਲੇ ਇੱਥੇ ਬੈਠੇ ਤੁਹਾਡੇ ਕਾਲਜ।
ਨਹੀਂ ਤੇ ਦੇਖਾ।
ਅੱਜ ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈ। ਮੀਂਹ ਮੂੰਹ ਪਤਾ ਨਹੀਂ ਕਿੱਥੇ ਕਿੱਥੇ ਪਏ ਆ, ਕਿੱਥੇ ਕਿੱਥੇ ਨਹੀਂ ਪਿਆ। ਸਾਡੇ ਤੱਕ ਦਿਨ ਆਇਆ ਸੀਗਾ ਜਿਹਨੇ, ਫਿਰ ਵਾਪਸ ਨਹੀਂ ਆਇਆ ਗਾ।
ਇੱਥੇ ਪਿਸਟਲ ਦੋ ਵੀ ਲੱਗਣੀ, ਦੋ ਵੀ ਲੱਗਣੀ।
ਆਉਂਦੀ ਹੈਗੀ।
ਇਹ ਹੋ ਗਿਆ, ਹੋ ਗਿਆ।
ਕੀ ਹੋ ਗਿਆ?
ਕਹਿੰਦੀ ਇੰਨਾ ਰੰਗ ਤੇ ਚਿੱਟਾ ਆਈ ਜਾਂਦਾ, ਕਹਿੰਦਾ ਕਾਲਾ ਆਈ ਜਾਂਦਾ ਹੈਗਾ।
ਅੱਛਾ, ਇਧਰ ਚਿੱਟਾ ਆ ਜਾਂਦਾ। ਮੈਨੂੰ ਤਾਂ ਇੱਧਰ ਮੇਰੀ ਸ਼ਕਲ ਇੰਨੀ ਕਾਲੀ ਲੱਗ ਰਹੀ ਹੈ ਨਾ ਵੀ ਮੈਨੂੰ ਦੱਸ ਨਹੀਂ ਸਕਦੀ ਤੁਹਾਨੂੰ। ਪਤਾ ਨਹੀਂ ਜ਼ਿਆਦਾ ਚਾਨਣ ਪੈ ਰਿਹਾ ਤਾਂ ਐ ਲੱਗਦੀ ਹੈ। ਚਲੋ ਕੋਈ ਗੱਲ ਨਹੀਂ। ਮੇਰੇ ਸਟੂਡੈਂਟ ਕਹਿੰਦੇ ਵੀ ਰੰਗ ਤੁਹਾਡਾ ਬਹੁਤ ਚਿੱਟਾ ਲੱਗ ਰਿਹਾ, ਮੈਨੂੰ ਤਾਂ ਵੈਸੇ ਭੂਤ ਲੱਗ ਰਹੀ ਹੈ ਨਾ। ਚਲ ਕੋਈ ਗੱਲ ਨਹੀਂ।
ਚਲੋ ਜੀ, ਬਸ ਦਸ ਸਕਿੰਟ ਹੋਰ ਲਾਈਵ ਚਲਾਵਾਂਗੇ, ਫਿਰ ਆਪਾਂ ਕਰਦੇ ਹਾਂ ਖਤਮ। ਮਿਲਾਂਗੇ ਤੁਹਾਨੂੰ ਫਿਰ ਕਿਸੇ ਦਿਨ ਲਾਈਵ ਦੇ ਵਿੱਚ, ਤੇ ਵੀਡੀਓ ਨੂੰ ਸ਼ੇਅਰ ਲਾਈਕ ਜ਼ਰੂਰ ਕਰ ਦਿਓ ਜੀ, ਸਬਸਕ੍ਰਾਈਬ ਕਰ ਲਿਓ ਚੈਨਲ ਤੇ ਜਿਹੜੇ ਨਵੇਂ ਜੁੜਦੇ ਆ ਮੇਰੇ ਭੈਣ ਭਰਾ। ਤੇ ਠੀਕ ਹੈ ਜੀ, ਟਾਈਮ ਮੇਰਾ ਵੀ ਲਾਈਵ ਬੰਦ ਕਰਨ ਦਾ ਹੋ ਗਿਆ ਤੇ ਮੇਰੇ ਸਟੂਡੈਂਟ ਦਾ ਵੀ ਹੋ ਗਿਆ ਜੀ ਜਾਣ ਦਾ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਤੁਹਾਨੂੰ ਕਿਸੇ ਦਿਨ ਫਿਰ ਲਾਈਵ ਦੇ ਵਿੱਚ। ਓਕੇ ਜੀ, bye bye.
Take care, good night, good night.
ਹੋਰ ਤਾਂ ਕੋਈ ਗੱਲ ਸ਼ਰਮ ਨਹੀਂ ਪਤਾ ਮੈਂ ਕੀ ਕਰਾਂ।